ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਪਣਾ ਤੁਹਾਡਾ ਗੱਗੀ ਪਹਾੜਪੁਰੀਆ ਤੇ ਤੁਸੀਂ ਦੇਖ ਰਹੇ ਹੋ ਗੱਗੀ Paharpuria ਵਲੌਗ। ਅੱਜ ਆਪਾਂ ਕੋਈ ਨਵਾਂ ਸਟੰਟ ਕਰਾਂਗੇ। ਆ ਦੇਖੋ, ਇਹ ਸਲੈਂਸਰ ਆਪਣੇ ਕੋਲੇ ਬੈਂਡ, ਇਹ ਹੋਇਆ ਹੋਇਆ ਖਰਾਬ, ਬਹੁਤ ਖਰਾਬ ਹੋਇਆ ਹੋਇਆ। ਦੇਖੋ ਕੰਡੀਸ਼ਨ ਇਹਦੀ ਚੈੱਕ ਕਰ ਲਓ। ਇਹਨੂੰ ਆਪਾਂ ਨੇ ਕਲੀਨ ਕਰ ਦੇਣਾ ਜਮਾਂ ਹੀ। ਆਹ ਇਦਾਂ ਕਰ ਦੇਣਾ ਇਹਨੂੰ, ਇਦਾਂ ਕਰ ਦੇਣਾ, ਇਦਾਂ ਵੀ ਜ਼ਿਆਦਾ ਕਲੀਨ ਕਰ ਦੇਣਾ। ਇਹ ਇੰਨਾ ਖਰਾਬ ਹੋਇਆ ਹੋਇਆ। ਤੁਹਾਨੂੰ ਦਿਖਾਉਂਦੇ ਆ ਫਿਰ ਕਲੀਨ ਕਰਕੇ। ਸਲੈਂਸਰ ਦੀ ਤਾਂ ਯਾਰ ਬਣੀ ਨਹੀਂ ਗੱਲ, ਮੈਨੂੰ ਬਾਜ ਨਹੀਂ ਸਹੀ ਲੱਗੀ ਸਲੈਂਸਰ ਦੀ। ਫਿੱਟ ਤਾਂ ਕਰਿਆ ਸੀ, ਆਹ ਰੱਖਤਾ ਧੋ ਕੇ, ਚਮਕਤਾ ਚਮਕਾ ਤਾਂ ਦਿੱਤਾ ਸੀ, ਪਰ ਇਹਦੀ ਮੈਨੂੰ ਬਾਜ ਸਹੀ ਨਹੀਂ ਲੱਗੀ ਹੈਗੀ। ਮੈਂ ਇੱਥੇ ਹੀ ਰੱਖਤਾ ਮੈਂ, ਉਹੀ ਜਿਹੜਾ ਪਹਿਲਾਂ ਵਾਲਾ ਸੀ ਉਹੀ ਕੱਸਤਾ ਆਪਾਂ ਨੇ। ਦੇਖੋ ਓਰੀਜਨਲ। ਇੱਕ ਦੂਜਾ ਦੀ ਮੈਂ ਇਹਦਾ ਹੈਂਡਲ ਛੋਟਾ ਕਰਾਇਆ ਹੋਇਆ ਸੀ। ਜਦੋਂ ਆਪਾਂ ਐਂ ਰੇਸ ਨੂੰ ਕਰਦੇ ਸੀ ਨਾ, ਇਹਦੀ ਨਾ ਆਟੋਮੈਟਿਕ ਰੇਸ ਵੱਧ ਜਾਂਦੀ ਸੀ। ਫਿਰ ਮੈਂ ਟੈਂਕੀ ਟੂੰਕੀ ਪੱਟ ਕੇ ਇਹਦੀ ਸਾਰੀ, ਆਹ ਵਾਇਰਿੰਗ, ਆਹ ਤਾਰ, ਇੱਕ ਤਾਰ ਆ ਇਹਦੇ ਨਾਲ, ਇੱਕ ਇਹਦੇ ਨਾਲ ਆਹ ਰੇਸ ਵਾਲੀ ਆਹ ਜੁਆਇੰਟ ਹੁੰਦੀ ਨੇ ਦੋ ਤਾਰਾਂ ਇਹ। ਇਹਨਾਂ ਮੈਂ ਪੱਟ ਕੇ ਇਹਨੂੰ ਸਾਰੀ, ਪਹਿਲਾਂ ਤਾਂ ਇੱਧਰ ਦੀ ਸੀ ਇਹ ਉਰੋਂ ਦੀ ਤਾਂ ਆਪਾਂ ਨੇ ਹੁਣ ਇੱਧਰ ਹੀ ਕਰਤੀ। ਤੁਹਾਨੂੰ ਦਿਖਾਉਣਾ ਮੈਂ, ਆਹ ਕਰਤੀ ਉਰੋਂ ਦੀ ਆਪਾਂ ਨੇ, ਉਰੋਂ ਦੀ ਆਹ। ਜਾਣੀ ਹੁਣ ਇਹ ਤਕਰੀਬਨ ਸਹੀ ਹੋ ਗਿਆ, ਹੁਣ ਕੋਈ ਰੇਸ ਨਹੀਂ ਇਹਦੀ ਵੱਧਦੀ। ਸਾਰੀ ਟੈਂਕੀ ਪੱਟ ਕੇ, ਸੀਟ ਪੱਟ ਕੇ ਹੋ ਗਏ ਮੈਨੂੰ 2 ਘੰਟੇ ਲੱਗੇ ਨੂੰ। ਆਹ ਦੇਖ ਲਓ ਹੱਥ। ਫਿਰ ਆਪਾਂ ਨੇ ਇੱਧਰ ਦੀ ਕਰਤੀ। ਇਹ ਸਲੈਂਸਰ ਮੈਨੂੰ ਸਹੀ ਲੱਗਿਆ ਯਾਰ, ਬਾਜ ਵੀ ਸਹੀ ਹੈ ਇਹਦੀ। ਮੈਂ ਸਟਾਰਟ ਕਰਕੇ ਦਿਖਾਉਣਾ। ਕਰੋ ਚੈੱਕ ਆਵਾਜ਼, ਮੈਨੂੰ ਤਾਂ ਤਕਰੀਬਨ ਸਹੀ ਲੱਗਦੀ ਆਵਾਜ਼। ਇਹ ਓਰੀਜਨਲ ਸਲੈਂਸਰ ਆ ਯਾਰ, ਵੈਸੇ ਮੇਰਾ ਖਾਲੀ ਕਰਿਆ ਹੋਇਆ ਸਾਰਾ, ਇਹ ਸਾਰਾ ਖਾਲੀ ਕਰਿਆ ਹੋਇਆ ਮੇਰਾ। ਉਹਦੀ ਮੈਨੂੰ ਯਾਰ ਆਵਾਜ਼ ਜਮੀ ਸਹੀ ਲੱਗੀ, ਪਤਾ ਨਹੀਂ ਕੀ ਚੱਕਰ ਆ। ਇਹਦੀ ਮੈਨੂੰ ਆਵਾਜ਼ ਹਜੇ ਵਧੀਆ ਲੱਗੀ, ਨਾਲੇ ਲੱਗਦਾ ਵੀ ਸੋਹਣਾ ਲੱਗਿਆ ਹੋਇਆ ਇਹ। ਇੱਕ ਇਹਦੇ ਵਿੱਚ ਨਾ ਆਪਾਂ ਨੇ ਆਹ ਲਾਈਟ ਇੰਸਟਾਲ ਕਰੀ ਆ, ਆਹ ਦੇ LED light ਆਹ ਤੁਹਾਨੂੰ ਦਿਖਾਉਂਦਾ ਇਹਦਾ ਚਾਨਣਾ।
ਬਹੁਤ ਨਜਾਇਜ਼ ਚੰਨ ਹੈ ਇਹਦਾ। ਹੁਣ ਦੇਖੋ, ਤਿੰਨ ਪੁਆਇੰਟ ਨੇ ਇਹਦੇ ਵਿੱਚ। ਇਹ ਵਾਈਟ ਆ ਗਿਆ, ਇਹ ਵਾਈਟ ਤੇ ਆਪਣਾ ਯੈਲੋ, ਦੋ ਕਲਰ ਨੇ। ਆਹ ਇਹਦੇ ਵਿੱਚ ਆ ਗਏ ਕੁੱਤੇ ਜਿਹੇ ਕੰਮ, ਇਹ ਆਪਾਂ ਨੂੰ ਵਧੀਆ ਨਹੀਂ ਲੱਗਦੇ ਵੈਸੇ, ਆਪਾਂ ਚਲਾਉਂਦੇ ਨਹੀਂ ਪਤਾ ਇਹਦਾ, ਆਹੀ ਰੱਖਦੇ ਪੁਆਇੰਟ। ਬਹੁਤ ਵਧੀਆ ਲਾਈਟ ਆ, ਜਿਹਨੇ ਇੰਸਟਾਲ ਕਰਨੀ ਹੋਵੇ ਇਹ। ਬਹੁਤ ਚਾਨਣਾ ਇਹਦਾ ਰਾਤ ਨੂੰ। ਦੇਖੋ ਤੁਸੀਂ, ਦੋਨੋਂ ਲਾਈਟ ਦੇ ਕੈਮਰੇ ਵਿੱਚ ਫਿਲਹਾਲ ਘੱਟ ਦੀਂਹਦਾ ਉਹ। ਬਹੁਤ ਨਜਾਇਜ਼ ਚਾਨਣਾ ਇਹਦਾ। ਪਟਾਕੇ ਬਿਨਾਂ ਉਹ ਤੇ ਛੱਡੀ ਜਾਂਦਾ ਇਹ। ਬੈਕ ਫੇਰ ਫਾਇਰ ਪਤਾ ਨਹੀਂ ਕਿਉਂ ਮਾਰਦਾ। ਚਲੋ ਤੁਹਾਨੂੰ ਮੈਂ ਕੰਪਲੀਟ ਕਰਕੇ ਫੇਰ ਕਰਦੇ ਹਾਂ ਗੱਲ, ਫੇਰ ਦਿਖਾਉਂਦਾ। ਲੈ ਵੀ ਮਿੱਤਰੋ, ਨਾਲੇ ਤਾਂ ਐਂ ਦੀ ਵੀ ਟਰਾਈ ਲਿਆਵਾਂਗੇ ਚੱਲ ਬੁਲਟ ਦੀ, ਨਾਲੇ ਖੇਤ ਜਾ ਆਉਂਦੇ ਹਰਾ ਵੱਢਣਾ। ਖੇਤ ਹਰਾ ਵੱਢਣ ਜਾ ਆਉਂਦੇ, ਨਾਲੇ ਹਰਾ ਵੱਢ ਲਿਆਵਾਂਗੇ, ਨਾਲੇ ਟਰਾਈ ਹੋ ਜੂਗੀ, ਦੋ ਕੰਮ ਹੋ ਜਾਣਗੇ।
नहीं, आप चलाऊंगा, आप चलाऊंगा।
ਇੱਥੋਂ ਨਹੀਂ ਚੱਲਣਾ ਇਹ।
मैं तो चलती है।
ਚੱਲਣਾ ਹੀ ਨਹੀਂ ਯਾਰ।
चला लूंगा, आप चलूंगा।
ਇੱਥੋਂ ਨਹੀਂ ਚੱਲਣਾ ਪੁੱਤ।
मैं चलूंगा।
ਹਜੇ ਕਿੱਥੇ ਹੋ ਗਿਆ? ਚਲਾਉਣ ਜੋਗਾ।
चलाऊंगा।
ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਬਾਜ ਬੁਲਟ ਦੀ।
ਤੁਹਾਨੂੰ ਤਾਰ ਕੇ ਮੈਂ ਲੈ ਕੇ ਆਉਂਗਾ। ਦੇਖੋ ਯਾਰ, ਹੁਣ ਬਾਖੜਾ ਅੱਗੇ ਬੈਠੇ ਹੈ, ਨਹੀਂ ਦਿਖਾਨਾ। ਬਸ ਇੱਕ ਵਾਰ ਖੇਤ ਪਹੁੰਚ ਗਏ, ਫਿਰ ਦਿਖਾਨਾ। ਵਿੱਚ ਮੈਨੂੰ ਇੱਥੇ ਤਾਰ ਦੇ ਯਾਰ। ਚਲੋ ਸੁਪਰਮੈਨ। ਚਲੋ। ਹਾਂ। ਠੀਕ ਹੈ। ਹੁਣ ਮੈਂ ਜਾਣਾ ਭੱਜ ਕੇ ਯਾਰ। ਹਾਏ, ਉਹ ਦੇਖੋ, ਭੱਜ ਕੇ ਜਾਣਾ ਪੈ ਰਿਹਾ ਕਿਉਂਕਿ ਅੱਜ ਕਹਿੰਦੇ ਮੈਂ ਆ ਰਿਹਾ। ਹੁਣ ਬੁਲਾਣਾ ਮੈਂ। ਉਹ ਦੇਖ ਲਓ, ਆ ਰਹੇ ਹੁਣ ਬਾਖੜੇ ਨੂੰ ਲੈ ਕੇ। ਬੁਲਟ ਛਿਸ਼ਕੇ ਲੱਗ ਗਈ ਨਹੀਂ ਯਾਰ। ਉਹ ਬਾਖੜਾ ਆ ਗਿਆ। ਆਏ ਯਾਰ, ਆਹਾ, ਬੁਲਟੇ ਉਹ ਭਜਾ ਲੈ ਯਾਰ, ਉਹ ਭਜਾ ਦੇ ਓਏ।
ਯਾਰ ਓਏ ਪਿਆ ਵਿੱਚ ਹੋਇਆ ਵੀ
ਦਾਤ ਲੱਭੀਏ ਯਾਰ, ਕਿੱਥੇ ਪਈ ਆ ਦਾਤ? ਬਾਡੇ 'ਚ ਪਈ ਹੋ ਮੇਰੇ ਹਿਸਾਬ ਨਾਲ ਦਾਤ ਇੱਥੇ। ਇੱਕ ਮਿੰਟ, ਦਾਤ ਆ ਪਈ ਆ।
ਗਿਆ। ਤੂੰ ਗਿਰ ਜਾਏਗਾ, ਤੂੰ ਨਾ ਚੱਲ।
ਓਏ, ਅੱਛਾ ਅੱਛਾ ਅੱਛਾ, ਲੈ ਓਏ ਪੁੱਤਰਾ, ਬਣਾ ਦੇ ਬਲੌਗ।
ਚੱਲ ਰਿਹਾ।
ਹਾਂ ਹਾਂ,
ਠੀਕ ਹੈ ਫਿਰ।
ਆ ਜਾ ਓਏ, ਆ ਜਾ ਗੁਰਮੀ।
ਆਇਆ ਗੁੰਮੀ ਬਾਖੜੇ ਆਇਆ
ਮੈਂ ਬਣਾਉਂਗਾ ਵੀਡੀਓ।
ਨਾ, ਤੂੰ ਨਹੀਂ ਬਣਾਣੀ। ਆਂਦਾ ਨਹੀਂ ਯਾਰ, ਬਾਗੜਾ ਉੱਤੇ ਬੈਠ ਗਿਆ, ਕਹਿੰਦਾ ਮੈਂ ਬਣਾਉ ਵੀਡੀਓ। ਚਲੋ ਕਿਉਂਕਿ ਚੋ ਵੱਡੋ ਯਾਰ, ਆਪਣੀ ਰੇੜੀ ਨਹੀਂ ਦਿਖ ਰਹੀ।
ਕਿਹੜੀ ਦਾ ਹੋਊਗੀ
ਮੈਂ ਵੀ ਸੋਚਿਆ ਰੇੜੀ ਕਿੱਥੇ ਗਈ ਯਾਰ।
ਬੁਲਟ
ਹਾਂ, ਉਹ ਖੜਾ ਸਾਡਾ ਬੁਲਟ। ਰੁਕਿਓ, ਕੁੱਦਣਾ ਪਏਗਾ। ਓਏ ਬਾਖੜੇ ਗੁੰਮੀ, ਉਹ ਦੇਖੋ ਬੁਲਟ। ਚਲੋ ਹੁਣ ਚੱਲਦੇ ਆ। ਉਹ ਜਾ ਰਹੇ ਗੋਗੀ ਚਾਚੂ, ਦੇਖੋ, ਬੁਲਾ ਲਓ ਉਹਨੂੰ, ਨਹੀਂ ਤਾਂ ਆਪ ਵੀ ਹੋਈ ਸੀ, ਹੁਣ ਆਪ ਵੀ ਹੋਏਗਾ। ਉਹ ਬੈਠ ਗਿਆ ਉੱਥੇ ਆ ਕੇ। ਔਰ ਉਹ ਆ ਰਿਹਾ ਬਾਗੜਾ ਗੁੰਮੀ, ਖੁਦ ਹੀ ਆ ਗਿਆ। ਚਲੋ, ਉਹ ਚੱਪਲ ਲੈ ਕੇ ਆ ਰਿਹਾ ਯਾਰ, ਚੱਪਲ ਲੈ ਕੇ ਆ ਰਿਹਾ ਆਤੀ ਨਾ।
ਤੇ ਕੱਟਦੀ ਵੀਡੀਓ, ਫੇਰ ਕੱਟ ਲਿਆ ਕਰ ਜਾਂ ਕਹੂੰ ਕਰਨਾ ਨੂੰ।
ਚਲੋ ਓਏ ਗੇਰਤਾ ਸੀ ਤੈਨੇ ਯਾਰ ਮੈਨੂੰ।
ਤੇ ਕੀ ਆ? ਤੇ ਵੀਡੀਓ ਬਣਾਵਾ ਟਿਕ।
ਬਣ ਗਈ ਵੀਡੀਓ।
ਮਾਰੀ ਨਹੀਂ ਦੇ। ਬੜਾ ਬੜਾ ਤੂੰ
ਆ ਤੈ ਲਾ ਰਹੇ ਗੱਗਿਆ ਚੋਰੀ।
ਬੜੇ।
ਹੁਣ ਚਕਵਾਣਗੇ।
ਤੇਰੀ ਕਿੱਥੇ
ਚੱਕ ਲਈ ਬੜਾ ਦੂਰ ਨੇ।
ਤੇਰੇ ਦਾਰੂ ਦਾਰੂ।
ਮੈंने ਤਾਂ ਤੁੱਕਾ ਲਾਇਆ ਯਾਰ, ਮੈਨੂੰ ਨਹੀਂ ਪਤਾ ਸੀ ਕੌਣ ਚੁੱਕੇਗਾ। ਹਾਂ, ਲੈ ਕੇ ਆ ਰਹੇ ਆ ਗੁੰਮੀ, ਤੂੰ ਤਾਂ ਆਇਆ।
ਤੇ ਕਹਿਣਾ ਤੂੰ ਇਹ ਬੜਾ ਕੇ ਲੰਦੇ।
ਇੱਥੇ ਖੜ ਜਾ ਗੋਮੀ, ਇੱਥੇ ਖੜ ਜਾ ਤੂੰ, ਕੰਡੇ ਨੇ ਕਹਾ ਉੱਥੇ ਚੱਲ, ਉੱਥੇ ਵੀਡੀਓ ਬਣਾਉਣਾ ਤੂੰ।
ਮੈਂ ਉਹ ਨਹੀਂ ਬਣਾਉਂਗੀ ਵੀਡੀਓ।
ਹਾਂਜੀ, ਆ ਹੁਣ ਗੱਗਾ ਚੱਕ ਰਹੇ ਔਰ ਸਾਈਡ 'ਚ ਵੱਢ ਰਹੇ। ਉਹ ਭੱਜ ਗਿਆ, ਮੈਂ ਜ਼ੂਮ ਕਰਕੇ ਦਿਖਾਣਾ। ਉਹ ਜਾ ਰਹੇ ਉਹ। ਉਹ ਰੱਖ ਦੀ ਪੰਡ, ਰੱਖ ਦੀ ਪੰਡ। ਓਏ, ਉਹ ਕੀ ਕਰ ਰਹੇ ਗੁੰਮੀ? ਦੇਖੋ ਕੀ ਕਰ ਰਹੇ। ਉਹ ਆ ਗਿਆ, ਭੱਜ ਕੇ ਭੱਜ ਕੇ ਆ ਗਿਆ। ਆਹ ਦੇਖੋ, ਗੋਗੇ ਚ ਥੱਕ ਗਏ, ਖੜ ਗਿਆ ਇੱਥੇ।
ਗਰਮੀ ਹੋ ਗਈ।
ਹੋਰ। ਉਹ ਕੀ ਕਰ ਰਿਹਾ ਯਾਰ? ਭੱਜ ਕੇ ਆ ਗਿਆ।
ਦੇਖੋ ਜੀ ਯਾਰ, ਆਲੇ ਦੁਆਲੇ ਹਰਿਆਲੀ ਹਰਿਆਲੀ ਆ, ਗ੍ਰੀਨ ਗ੍ਰੀਨ। ਇਹ ਹੈ ਪੰਜਾਬ, ਇਹ ਹੈ ਸਾਡਾ ਪੰਜਾਬ, ਪੰਜਾਬ।
ਆ ਗਿਆ ਨੀਚੇ ਗੁੰਮੀ। ਬੜੇ ਦੋ ਹੱਥ ਪੰਡਾ ਚੱਕ ਰਹੇ। ਗਿਆ ਚ ਹਰਾ ਵੱਢ ਰਹੇ ਹੋਰ। ਕੋ ਗੁੰਮੀ, ਆਜਾ, ਆਇਆ। ਬੜੇ ਆਦੂ ਕੋਲ ਗਿਆ ਗੁੰਮੀ। ਸਾਡਾ ਪੰਜਾਬ ਹਰਿਆਲੀ ਹੋਈ ਹਰਿਆਲੀ ਹੈ। ਚਾਰੋਂ ਤਰਫ ਦੇਖੋ, ਹਰਿਆਲੀ ਹੋਈ ਹਰਿਆਲੀ, ਹਰਿਆਲੀ। ਹਾਂ, ਹਰਿਆਲੀ ਖਤਮ ਕਰਦੇ ਹਾਂ ਅਸੀਂ, ਦੁਬਾਰਾ ਤੋਂ ਆ ਜਾਂਦੀ ਹੈ। ਓਏ, ਉਹ ਡਿੱਗਿਆ, ਉਹ ਗਿਰਿਆ, ਉਹ ਗਿਰਿਆ ਗੁੰਮੀ।
ਉਹ ਤੁਹਾਨੂੰ ਬੁਲਟ ਦਿਖਾਣਾ ਹੁਣ। ਉਹ ਦੇਖੋ ਬੁਲਟ ਖੜਿਆ, ਉਹ ਸੀ ਰੇੜੀ। ਉਹ ਦੇਖੋ ਗੁੰਮੇ ਹੁਣ ਬੜੇ ਆਦੂ ਦੀ ਗੱਲ ਨਹੀਂ ਮੰਨ ਰਹੇ, ਬੜੇ ਆਦੂ ਨੂੰ ਕਹਿ ਰਹੇ ਆ ਗਿਆ ਚੋ ਕਰ ਰਹੇ ਕੰਮ। ਕਗੇ ਚੋ ਕਗੇ ਚੋ।
ਲੈ ਵੀ ਮਿੱਤਰੋ, ਦੇਖ ਰਹੇ ਤੁਹਾਨੂੰ ਅਸੀਂ ਕਿ ਨਾ ਦੇਖਣਾ ਕਿੱਥੋਂ ਆ।
ਉਹ ਆਪਣੀ ਹੋ ਗਿਆ ਮੋਟਰ।
ਤਕਰੀਬਨ ਹਰਾ ਤਾਂ ਵੱਢਿਆ ਹੀ ਗਿਆ।
ਹੋਰ
ਬਸ ਦੇਖਦੇ ਹਾਂ, ਥੋੜਾ ਮੋਟਾ ਹੀ ਰਹਿ ਗਿਆ। ਇੱਕਦਮ ਖੁਸ਼ੀ ਹੋ ਗਈ। ਆ ਜਾ ਓਏ, ਦੇਖ ਇੱਧਰ ਵਿੱਚ।
ਸਭ ਤੋਂ ਔਖਾ ਕੰਮ ਹੈ। ਓਏ
ਇਹ ਮੁੰਡਾ ਨਵਾਂ ਤਿਆਰ ਹੋ ਰਿਹਾ ਬਲੌਗਰ, ਆ ਦੇਖੋ ਤੀਜਾ ਵੈਸੇ ਮੇਰਾ ਇਹ।
ਕੱਲ ਨੂੰ ਮੇਰਾ ਪੇਪਰ ਹੈ ਯਾਰ, ਮੈਂ ਇੱਥੇ ਹਰਾ ਚੁੱਕਣਾ ਉੱਤੇ ਜਾ ਰਿਹਾ।
ਕੱਲ ਨੂੰ ਇਹਦਾ ਪੇਪਰ ਆ, ਫਿਰਦਾ ਉਰੇ ਹਰਾ ਵੱਢਦਾ ਖੇਤਾਂ 'ਚ।
ਹੋਰ
ਦੇਖ ਲਓ, ਹੈ ਲੱਛਣ ਪੜ੍ਹਨ ਇਹਨਾਂ ਦੇ।
ਕੋਈ ਨਾ, ਦੋ ਛੁੱਟੀਆਂ ਸੀ ਪੜ੍ਹ ਲਿਆ ਸਾਰਾ।
ਹੈਂ,
ਦੋ ਛੁੱਟੀਆਂ ਸੀ ਪੜ੍ਹ ਲਿਆ ਸਾਰਾ ਕੁਝ।
ਪੜ੍ਹ ਲਿਆ?
ਹੋਰ ਅੱਜ ਤੀਜੀ ਛੁੱਟੀ।
ਉਹਦਾ ਪੇਪਰਾਂ 'ਚ ਪਤਾ ਲੱਗੂ ਕੀ ਪੜ੍ਹਿਆ, ਰਿਜ਼ਲਟ ਆਏ ਤੋਂ ਬਾਅਦ ਪਤਾ ਲੱਗੂਗਾ ਵੀ ਪੜ੍ਹਿਆ ਕਿ ਹੜੇ ਆ ਤੂੰ।
ਫਸਟ ਜਾਂ ਸੈਕਿੰਡ ਚ ਆਈ ਹੂੰ, ਪੋਜੀਸ਼ਨ ਫਸਟ ਜਾਂ ਸੈਕਿੰਡ ਆਏਗੀ।
ਹੈਂ, ਫਸਟ ਜਾਂ ਸੈਕਿੰਡ ਬਿਨਾਂ ਪੜ੍ਹੇ।
ਹਾਂ।
ਬੈਕ ਬੈਂਚਰ ਥੋੜੀ ਮਾਰਦੇ ਆ।
ਲੈ ਵੀ ਮਿੱਤਰੋ, ਹਰਾ ਹਰਾ ਵੱਢ ਆਪਾਂ ਨੇ ਦਾਤ ਰੱਖ ਦਈਏ ਬਚਾ ਕੇ ਵਾਟੇ 'ਚ। ਚੱਪਲ ਪਤਾ ਨਹੀਂ ਕਿੱਥੇ ਸੁੱਟਤੀ ਸੋਟ ਨੇ, ਚੱਪਲ ਹੀ ਖੋਤੀ ਕੰਜਰ ਦੇ ਪੁੱਤ ਨੇ। ਉਰੇ ਜੇ ਫਿਰਦਾ ਸੀ। ਚੱਲ ਇੱਥੇ ਸਿੱਧੀ ਸਾਡੇ ਚੱਪਲ ਅੱਖ ਹੈ ਨਾ ਫਿਰਦਾ ਤਾਂ ਉਰੀ ਦੀ ਸਾਲਾ ਲਈ ਚੱਪਲ ਜੀ।
ਚੱਪਲ ਲੱਭ ਕੇ ਆਨੇ ਆ ਜੀ।
ਜੇ ਜਾਂਦਾ ਇਹਨੂੰ ਲੈ ਜਾ ਨਾਲੇ
ਕੌਣ?
ਗੁਰਮੀ ਨੂੰ।
ਬੜੇ ਅੱਦੋ ਇਹ ਜਾ ਰਿਹਾ ਗੁੰਮੇ ਨੂੰ ਨਾਲ ਲੈ ਆ। ਮੈਂ ਵੀ ਜਾਊਂ। ਤੁਸੀਂ ਇੱਥੇ ਨਹੀਂ ਆਉਂਦੇ।
ਕੁਛ ਨਾ ਕੁਛ ਤਾਂ ਖੋ ਹੀ ਦਿੰਦਾ ਫਿਰ ਆ ਕੇ ਖੇਤ 'ਚ।
ਬੜੇ ਮੈਨੂੰ ਦੇਖਿਆ ਤੁਸੀਂ ਉੱਥੇ ਐਵੇਂ ਉਛਲ ਸੀ ਦੋਨੋਂ ਚੱਪਲਾਂ ਉੱਥੇ।
ਕਿੱਥੇ? ਪਰ ਉੱਧਰ ਦੇਖ, ਜੀਰੀ 'ਚ ਨਾ ਗਿਰ ਗਈ ਆਪਣੇ ਸੱਚੋ ਕਣਕ 'ਚ।
ਹਾਂ, ਇੱਕ ਚੱਪਲ ਤਾਂ ਉਧਰੋਂ ਮਿਲ ਗਈ, ਇੱਕ ਨਹੀਂ ਮਿਲ ਰਹੀ।
ਕਣਕ 'ਚ ਦੇਖ।
ਅੱਛਾ, ਓਏ ਆ ਪਈ ਆ।
ਹੈਗੀ ਆ?
ਹਾਂ, ਇੱਥੇ ਗਿਰੀ ਪਈ ਸੀ।
ਤੇ ਆ ਗਈ ਛੋਕਰਾ। ਚੱਪਲਾਂ ਤੇ ਆ ਗਈਆਂ। ਯਾਰ ਪਾ ਉਹਦੇ ਪੈਰਾਂ 'ਚ ਪਾ ਦੇ।
ਆਏ ਆ ਪਾ ਓਏ, ਲੈ ਦੋਨੋਂ ਚੱਪਲਾਂ ਮਿਲ ਗਿਆ। ਪਾ ਪਾਂਦਾ ਨਹੀਂ ਆ। ਪਾ
ਪਾ ਲਾ ਓਏ।
ਪਹਿਲਾਂ ਪਾ ਲਵਾਂਗੇ।
ਚਲੋ ਘਰੇ ਚੱਲਾਂਗੇ, ਪਾ ਚੱਪਲਾਂ।
ਪਾ।
ਚਾਬੀ ਨਹੀਂ ਮਿਲਦੀ, ਚਾਬੀ ਦਾ ਹੁਣ ਲੈ ਕੇ ਨਹੀਂ ਜਾਣਾ ਉਹ।
ਮੈਂ ਰੇੜੀ ਤੇ ਆਉਂਗਾ, ਠੀਕ ਹੈ? ਹਾਂ, ਫੜ ਲਓ, ਮੈਂ ਰੇੜੀ ਤੇ ਆਉਂਗਾ।
ਚਾਬੀ ਦਿੱਤੀ ਪਹਿਲਾਂ ਸਾਨੂੰ ਸੂਤ ਆਈ ਹਜੇ ਤੱਕ
ਮੈਂ ਤਾਂ ਮੈਂ ਵੀ ਰੇੜੀ ਤੇ ਆਉਂਗਾ।
ਨਾ ਲੱਭੀ ਆ ਮੁੜ ਕੇ ਉਹ।
ਫਿਰ ਅਸੀਂ ਦੋ ਕਿਤੇ ਆਉਂਦੇ ਆ।
ਜਾਣ ਦੇ ਇਹਨੂੰ, ਆ ਜਾ, ਆ ਜਾ ਤੂੰ, ਆ ਜਾ ਤੂੰ, ਜਾਣ ਦੇ। ਸੁਣਾਉਣਾ ਤੁਹਾਨੂੰ ਬਾਜ ਇਹਦੀ ਹੁਣ। ਹੁਣ ਕਿਸੇ ਦੀ ਬਾਤ ਸੁਣਾਵਾਂਗੇ, ਬਾਤ ਸੁਣਨਾ ਤੁਹਾਨੂੰ ਇਹਦੀ। ਆ ਜਾ।
ਇੱਕ ਤਾਂ ਸੀਟਾਂ ਗਰਮ ਹੋ ਗਈਆਂ।
ਸੀਟਾਂ ਤਾਂ ਚੱਲ ਹੋਣਗੀਆਂ ਗਰਮ, ਹੁਣ ਤਾਂ ਗਰਮੀ ਆਊ। ਚੱਲ ਬਈ ਓਏ ਨਾ।
ਯਾਰ ਯਾਰ।
ਭੜਾਕੇ ਤਾਂ ਹੀ ਮਾਰੀ ਜਾਂਦਾ ਬਿਨਾਂ ਗੱਲ ਤੋਂ ਹੀ ਇਹ। ਚੱਲ ਚੱਲੀਏ ਓਏ, ਆ ਜਾ।
ਚਲੋ ਆ ਚੱਲ ਪਿਆ ਸੀ, ਘਰੇ ਚੱਲ ਪਿਆ ਸੀ। ਚਲੋ ਸੁਪਰਮੈਨ। ਉਹ ਦੇਖੋ ਦੁਨੀਆ ਖੜੇ ਨੇ, ਸਾਡੇ ਇੰਤਜ਼ਾਰ ਕਰ ਰਹੇ। ਉਹ ਖੜੇ ਨੇ।
ਕਿਆ ਤੇਜ਼ ਕਰਕੇ ਬਹਿ ਗਿਆ ਮੈਂ ਤਾਂ ਚਲੋ ਮੈਂ ਤਾਂ ਮੇਰੇ ਬਹਿ ਗਿਆ।
ਇਹਦੇ ਚੱਪਲਾਂ ਪਾ ਦੋ ਯਾਰ।
ਉਹ ਫਰਕ ਲੈ
ਚਲੋ ਉਹ ਰੇੜੀ ਆ ਪਿੱਛੇ, ਉਹ ਆ ਰਹੀ ਪਿੱਛੇ, ਚੱਲ ਵੀ ਰੇੜੀ। ਚਲੋ ਇੱਧਰ ਪੂਰੀ ਹਰਿਆਲੀ ਆ, ਇੱਧਰ ਘਰ ਨੇ ਸਾਰੇ ਦਾ। ਦੇਖ ਲਓ ਇੱਧਰ ਨੂੰ ਮੇਰਾ ਟਿਊਸ਼ਨ ਵੀ ਆਉਂਦਾ, ਪਰ ਉਹ ਅੱਗੇ ਆ ਕੇ ਆਉਂਦਾ ਇੱਧਰ ਨੂੰ। ਆਹ ਗਲੀ ਤੋਂ ਅੱਗੇ ਆ ਕੇ ਆਉਂਦਾ ਸਰ ਮੇਰਾ ਟਿਊਸ਼ਨ। ਆ ਇੱਧਰ ਵੀ ਹਰਿਆਲੀ, ਇੱਧਰ ਵੀ ਹਰਿਆਲੀ, ਦੇਖ ਲਓ ਕੀ ਹਾਲ ਹੈ। ਇੱਧਰ ਵੀ ਹੈਂ, ਇੱਧਰ ਵੀ ਹੈ।
ਸਾਰਾ ਹੀ ਦਿਖਾ ਦੇ ਤੁਹਾਨੂੰ।
ਇਹ ਚ ਪਤਾ ਹੈ ਯਾਰ, ਗਜਰਾ ਸੁਣਨੇ ਵਾਲੇ ਜੇ ਮੇਰੇ ਹੱਥ ਫੋਨ ਹੈ ਤਾਂ ਡਰ ਲੱਗਦਾ ਗਿਰ ਜੇਗਾ, ਤਾਂ ਹੀ ਮੈਨੂੰ ਡਰਾ ਰਹੇ। ਹੁਣ ਇੱਧਰ ਨੂੰ ਆਹਾ ਦੂਜੇ ਖੇਤ ਚੱਲਦੇ ਆ ਆਪਣੇ। ਚਲੋ ਉੱਧਰ ਵੀ ਘੁੰਮ ਕੇ ਆਉਂਦੇ ਆ, ਬੜੇ ਦਿਨ ਹੋ ਗਏ ਗਏ ਨੀ ਅਸੀਂ ਯਾਰ। ਯਾਰ ਹਰਿਆਣੇ ਚ ਉਹ ਐਨ ਸਿੱਧੀ ਸੜਕ ਹੈ, ਇੱਧਰ ਵੀ ਹਰਿਆਲੀ, ਉੱਧਰ ਲੋਕ।
ਇੱਧਰ ਵੀ ਥੋੜੇ ਬਹੁਤ ਹੀ ਨੇ। ਆ ਨਵਾਂ ਘਰ ਬਣ ਰਿਹਾ ਇੱਥੇ। ਪਤਾ ਨੀ ਘਰ ਹੈ ਕੋਠੀ ਹੈ, ਦੂਸਰਾ ਨਹੀਂ। ਚਲੋ। ਬਾਅਦ ਇੱਕ ਕਰੋ ਯਾਰ। ਰਹਿਣ ਦੋ ਯਾਰ, ਰਹਿਣ ਦੋ, ਰਹਿਣ ਦੋ, ਰਹਿਣ ਦੋ। ਬਸ, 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 ਬਸ। ਆ ਯਾਰ, ਭੁੱਲ ਗਏ ਗਿਰਦੀ ਯਾਰ। ਹਾਂ, ਚਲੋ, ਰੋਕ ਲੈ ਯਾਰ। ਅੱਗੇ ਚਲਦੇ ਰਹੋ। ਪਟਾਕੇ ਪੈ ਰਹੇ, ਫੁੱਲ ਅੱਗ ਨਿਕਲ ਰਹੀ। ਦੇਖ ਲਓ ਅਗਲੇ ਯਾਰ। ਹਾਏ, ਹਾਏ, ਬੱਲੇ। ਹੈਂ? ਹਾਂ, ਹੁਣ ਗੱਗੇ ਚ ਜਾ ਰਹੇ ਉੱਥੇ। ਓਏ, ਮੈਨੂੰ ਛੱਡ ਕੇ ਭੱਜ ਗਏ, ਲੇਕਿਨ ਮੈਨੂੰ ਆਣਗੇ ਯਾਰ ਲੈਣ। ਕਿੰਨੇ ਦੂਰ ਗਏ ਉਹ ਜਾ ਰਹੇ ਯਾਰ, ਤੁਹਾਨੂੰ ਸ਼ਾਇਦ ਨਜ਼ਰ ਆਏ ਯਾਰ, ਕਿੰਨੀ ਦੂਰ। ਇੰਨੀ ਧੁੱਪ ਹੋ ਰਹੀ ਨਾ, ਕੈਮਰਾ ਵੀ ਨਹੀਂ ਦਿਖ ਰਿਹਾ ਚੱਜ ਨਾਲ ਯਾਰ। ਦਿਖਾਣਾ ਪਏਗਾ ਹੁਣ ਤੁਹਾਨੂੰ। ਉਹ ਆ ਰਹੇ, ਦਿਖ ਰਿਹਾ ਉੱਥੇ ਜੇਸੀਬੀ, ਉੱਥੇ ਜੇਸੀਬੀ ਖੜੀ ਆ, ਉਹਦੇ ਕੋਲ ਉਹਦੀ ਆ ਰਹੇ। ਉਹ ਆ ਗਏ, ਉਹ ਗਏ, ਸਲਾਈਡ ਲੈ ਰਹੇ। ਆ ਰਹੇ, ਉਹ ਆ ਰਹੇ, ਉਹ ਆ ਰਹੇ। ਡੁਗ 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 ਡੁਗ। ਡਰਾ ਰਹੇ ਗੁੰਮੀ ਨੂੰ। ਆ ਗਏ। ਯਾਰ, ਯਾਰ।
ਪਾਣੀ ਪੀ ਲਈਏ ਯਾਰ ਉਰੇ ਮੋਟਰ ਤੇ। ਰੁਕ, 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 ਪਾਣੀ ਪੀ ਲਈਏ।
ਮੈਂਨੇ ਵੀ ਪਾਣੀ ਪੀਣਾ।
ਤੈਨੂੰ ਵੀ ਪਿਆ ਦਾਂਗੇ।
ਹੁਣ ਇੱਥੇ ਪਾਣੀ
ਪਹਿਲਾਂ ਮੈਂ ਪੀ ਲਾਂਗਾ, ਖੜ ਜਾ, ਖੜ ਜਾ। ਫੜੀ ਯਾਰ, ਪਾਣੀ ਪੀ ਲਾਂ।
ਹਾਂ, ਗੱਗੇ ਚ ਹੁਣ ਪਿਆਸ ਲੱਗ ਰਹੀ, ਗੱਗੇ ਚ ਨੂੰ ਪਾਣੀ ਪੀ ਲੈ। ਓ ਯਾਰ, ਕਿਹੜਾ ਨਵਾਂ ਸਟਾਈਲ ਹੈ ਯਾਰ।
ਤੇਰੀ ਚਾਬੀ ਚਾਬੀ ਕੱਢੀ।
ਨਾ ਚਾਬੀ ਨੇ ਕੱਢਣੀ, ਫਿਰ ਜਾਵਾਂਗੇ ਕਿਵੇਂ? ਹਾਂ, ਪੀਣਾ ਮੰਮੀ?
ਤੈਂ ਪੀਣਾ? ਪੀਣਾ ਓਏ?
ਚੱਲ ਜਾ ਤੂੰ ਵੀ ਪੀ। ਉਹ ਵੀਰ ਗਿਆ। ਕ੍ਰੋਕੋਡਾਈਲ, ਕ੍ਰੋਕੋਡਾਈਲ ਵਾਂਗੂ ਪਿਆ। ਆ ਓਏ ਆ ਗਿਆ ਕ੍ਰੋਕੋਡਾਈਲ, ਆ ਗਿਆ ਕ੍ਰੋਕੋਡਾਈਲ।
ਤੈਂ ਪੀਣਾ?
ਮੈਂ ਨਹੀਂ ਪੀਣਾ।
ਪੀਣਾ ਨਹੀਂ, ਚੱਲ ਫਿਰ ਚੱਲੀਏ।
ਮੈਂ ਫੜਾ ਆ ਚੱਪਲਾਂ ਫੜੋ।
ਕੱਪੜਾ ਦੇ ਪੈਰਾਂ 'ਚ ਪਾ ਪਾਓ।
ਪਾ ਇਧਰੋਂ ਪਾ ਦੋ। ਹਾਂ ਪਾ। ਚਲੋ ਵੀਡੀਓ ਚਾਲੂ ਹੈ। ਚਲੋ ਗਏ ਤੇ ਹੁਣ ਕਹਿਤਾ ਯਾਰ ਪਿਆਇਓ ਨਾ, ਪਿਆਇਓ ਨਾ। ਮੇਰੇ ਹੱਥ ਕੈਮਰਾ, ਪਿਆਓ ਨਾ।
ਪਾਣੀ ਲੱਗ ਗਿਆ ਯਾਰ,
ਪਾਣੀ ਤਾਂ ਲਾਣਾ ਹੀ ਪਏਗਾ।
ਪਾਣੀ ਲੱਗ ਗਿਆ ਕੈਮਰੇ 'ਚ
ਹੈਂ?
ਹਨਾ।
ਹੋਰ
ਉਹ ਤੂੰ ਟਿਕਦਾ ਨਹੀਂ ਓਏ, ਕੀ ਤੇਰੇ 'ਚ ਉਹ ਆ ਇਹੋ ਜਿਹਾ ਚਲਾਉਣ ਵਾਲਾ ਤੇਰੇ 'ਚ?
ਹੋਰ
ਲੈ ਇੱਧਰ ਦੇਖ ਓਏ,
ਬਾਈਕਰ ਹੈ, ਬਾਈਕਰ। ਓਏ ਮੰਮੀ ਝਟਕੇ ਲਾ ਰਹੇ ਯਾਰ।
ਹਟ ਜਾ, ਛੱਡ ਦੇ ਤੂੰ ਯਾਰ ਗੁਰਮੀ, ਛੱਡ ਦੇ ਪੁੱਤ, ਛੱਡ ਦੇ ਤੂੰ। ਬਸ ਮੇਰੇ ਹਿਸਾਬ ਨਾਲ 20 ਕੁ ਦਿਨ ਮਸਾਂ ਲੈਣਗੀਆਂ ਕਣਕਾਂ, 20 ਕੁ ਦਿਨ ਲੈਣਗੀਆਂ ਕਣਕਾਂ, ਪੱਕੀਆਂ ਪਈਆਂ ਨੇ।
ਨਹੀਂ, 2-3 ਮਹੀਨੇ ਦਾ ਲੱਗਣਗੇ।
ਨਹੀਂ ਨਹੀਂ, ਪਾਗਲ ਹੋ ਗਿਆ ਤੂੰ। ਆ ਗਈਆਂ ਬਸ ਕਣਕਾਂ
ਪੇੜ ਲੱਗਣਗੇ, 10-15 ਦਿਨ ਲੱਗਣਗੇ ਪੇੜ ਨੂੰ।
20-25 ਕਿਲੋ ਹੋਣਗੀਆਂ।
ਚੱਲ ਹੁਣ ਆ ਰਿਹਾ ਹੈ।
ਓਏ ਹਟ ਜਾ ਯਾਰ, ਤੂੰ ਬਿਨਾਂ ਗੱਲ ਤੋਂ ਹਾਰਨ ਮਾਰਿਆ ਕਰ
ਆਇਆ ਕਰ ਲੈ।
ਯਾਰ, ਇਹ ਨਹੀਂ ਟਿਕਦਾ ਹੈਗਾ।